ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਨਮਸਤੇ, ਜੈ ਹਿੰਦ। ਮੈਂ ਤੁਹਾਡਾ ਆਪਣਾ ਲੋਕ ਗਾਇਕ ਦਲਵਿੰਦਰ ਦਿਆਲਪੁਰੀ। ਅੱਜ ਸਾਡੀ ਪੂਰੀ ਟੀਮ ਅਹ, ਜਿਹੜੀ ਕਿ ਪਿਆਰ ਕਰਦੀ ਹੈ, ਮੁਹੱਬਤ ਕਰਦੀ ਹੈ, ਸਾਡੇ ਸਾਰੇ ਹੀ ਸਨਮਾਨਯੋਗ ਮਾਈ ਭਾਰਤ ਦੀ ਵੱਡੀ ਟੀਮ ਔਰ ਸਾਰੇ ਹੀ ਉਹਦੇ ਅਹ, ਮੈਂਬਰ ਜਿਹੜੇ ਕਿ ਜਲੰਧਰ ਤੋਂ ਇੱਥੇ ਡੇਰਾ ਬਾਬਾ ਨਾਨਕ ਅ, ਰਾਸ਼ਨ ਲੈ ਕੇ ਆਏ ਨੇ, ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ, ਤੇ ਸਾਰੇ ਹੀ ਸਤਿਕਾਰਯੋਗ ਨੇ ਸਾਡੇ ਅਕਾਊਂਟੈਂਟ ਸਾਹਿਬ ਔਰ ਅ, ਨਾਲ ਉਹਨਾਂ ਦੇ ਸਾਡੇ ਕੁਲਵਿੰਦਰ ਜੀ ਔਰ ਕੁੜੀਆਂ ਸਾਡੀਆਂ ਸਾਰੀਆਂ ਵਲੰਟੀਅਰ। ਇਹ ਅਸੀਂ ਇੱਥੇ ਇਹ ਗੱਲ ਖੁਸ਼ੀ ਮਹਿਸੂਸ ਕਰਦੇ ਹਾਂ ਕਿ ਮਾਈ ਭਾਰਤ ਜਿਹੜਾ ਮੇਰਾ ਭਾਰਤ ਹੈ, ਉਹ ਸਾਰਿਆਂ ਦਾ ਮਦਦਗਾਰ ਹੈ, ਸਾਰਿਆਂ ਨੂੰ ਸਾਥ ਦਿੰਦਾ ਹੈ। ਚਾਹੇ ਉਹ ਬਾੜ ਪੰਜਾਬ 'ਚ ਆਇਆ, ਚਾਹੇ ਅ, ਰੱਬ ਕਰੇ ਕਿਤੇ ਆਵੇ ਨਾ, ਜਾਂ ਕਿਤੇ ਹੋਰ ਕਿਤੇ ਹੋਰ ਵੱਡੀ ਆਫਤ ਹੈ, ਤੇ ਮਾਈ ਭਾਰਤ ਜਿਹੜਾ ਸਭ ਤੋਂ ਅੱਗੇ ਖੜਾ ਹੁੰਦਾ ਹੈ। ਸਾਡੇ ਸਤਿਕਾਰਯੋਗ ਪੰਜਾਬ ਦੇ ਡਾਇਰੈਕਟਰ ਸਰਦਾਰ ਪਰਮਜੀਤ ਸਿੰਘ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਇਹ ਸਾਰਾ ਕੰਮ ਕਰ ਰਹੇ ਹਾਂ ਤੇ ਕਰਦੇ ਰਹਾਂਗੇ, ਆਉਣ ਵਾਲੇ ਸਮੇਂ 'ਚ ਕਰਦੇ ਰਹਾਂਗੇ। ਹੋਰ ਵੀ ਮਾਈ ਭਾਰਤ ਜ਼ਿਲ੍ਹਾ ਗੁਰਦਾਸਪੁਰ, ਜ਼ਿਲ੍ਹਾ ਅੰਮ੍ਰਿਤਸਰ, ਜ਼ਿਲ੍ਹਾ ਕਪੂਰਥਲਾ ਉਹ ਲੱਗੇ ਹੋਏ ਨੇ। ਸਾਨੂੰ ਤੁਹਾਡੀ ਬਲੈਸਿੰਗ ਦੀ ਲੋੜ ਹੈ।